ਪ੍ਰੋਟੀਨ ਕਾਹਦੇ ਤੋਂ ਬਣਦਾ? ਕੀ ਤੁਸੀਂ ਜਾਣਦੇ ਵੇ ਪ੍ਰੋਟੀਨ ਕਾਹਦੇ ਤੋਂ ਬਣਦਾ? ਵੇ ਪ੍ਰੋਟੀਨ ਮਿਲਕ ਤੋਂ ਬਣਦਾ ਹੈ ਤੁਹਾਡੇ, ਜਿਹੜਾ ਆਪਣੇ HF ਗਾਵਾਂ ਦਾ ਮਿਲਕ ਹੁੰਦਾ, ਹੋਲਸਟਨ ਫਰੀਜ਼ੀਅਨ ਗਾਵਾਂ ਦੇ ਦੁੱਧ ਨੂੰ ਜਦੋਂ ਆਪਾਂ ਜਾਗ ਲਾਉਂਦੇ ਆ, ਦੇਖਿਆ ਉਹ ਘਰ ਦੇ ਵਿੱਚ ਆਪਣੇ ਦਹੀਂ ਜੰਮਦੀ ਹੈ ਨਾ, ਦਹੀਂ ਦੇ ਨਾਲ ਜਿਹੜਾ ਪਾਣੀ ਨਹੀਂ ਹੁੰਦਾਗਾ, ਠੀਕ ਹੈ, ਇੱਕ ਕਰੀਮਿਸ਼ ਜਿਹਾ ਪਾਣੀ ਹੁੰਦਾ ਵਾ, ਠੀਕ ਹੈ, ਉਹ ਜਿਹੜਾ ਹੁੰਦਾ ਉਹ ਕੱਚਾ ਪ੍ਰੋਟੀਨ ਹੁੰਦਾ ਹੈ। ਪ੍ਰੋਟੀਨ ਦੀਆਂ ਵੀ ਕਿਸਮਾਂ ਹੁੰਦੀਆਂ, ਧਿਆਨ ਨਾਲ ਸੁਣਿਓ। ਕਿਉਂ ਇੱਕ ਡੱਬਾ 4000 ਦਾ, ਇੱਕ 6000 ਦਾ, ਇੱਕ 8000 ਦਾ ਹੁੰਦਾ? ਇਹਦੇ ਪਿੱਛੇ ਬੜਾ ਵੱਡਾ ਸੱਚ ਹੈ, ਸੁਣਿਓ ਧਿਆਨ। ਕੇਸੀਨ ਪ੍ਰੋਟੀਨ ਹੁੰਦਾ, ਕੱਚਾ ਪ੍ਰੋਟੀਨ ਹੁੰਦਾ, ਬਹੁਤ ਔਖਾ ਸਰੀਰ ਨੂੰ ਡਾਈਜੈਸਟ ਹੁੰਦਾ ਹੈ। ਤੇ ਹੁਣ ਕਈ ਲੋਕ ਇਹ ਵੀ ਕਹਿਣਗੇ ਨਾ ਵੀ ਫਿਰ ਦੁੱਧ ਹੀ ਪੀ ਲਈਏ, ਵੇ ਪ੍ਰੋਟੀਨ ਦੀ ਕੀ ਲੋੜ ਹੈ? ਦੁੱਧ ਦੇ ਵਿੱਚੋਂ ਤੁਹਾਨੂੰ ਫੈਟ ਵੀ ਮਿਲਣੀ ਹੈ, ਦੁੱਧ ਦੇ ਵਿੱਚੋਂ ਤੁਹਾਨੂੰ ਕਾਰਬਸ ਵੀ ਮਿਲਣੇ ਆ, ਤੇ ਪ੍ਰੋਟੀਨ ਚੋਂ ਸਿਰਫ ਤੁਹਾਨੂੰ ਵੇ ਪ੍ਰੋਟੀਨ ਹੀ ਮਿਲਣਾ, ਕਿਉਂਕਿ ਉਹ ਬੜਾ ਪਿਉਰੀਫਾਈ ਕੀਤਾ ਹੁੰਦਾ ਹੈ, ਠੀਕ ਹੈ। ਉਹ ਸੁਣਿਓ ਧਿਆਨ ਨਾਲ ਕਿ ਉਹ ਹੁੰਦਾ ਕਿਵੇਂ। ਫਿਰ ਉਹਨੂੰ ਡਰਾਈ ਫਾਰਮ 'ਚ ਲਿਆਂਦਾ ਜਾਂਦਾ, ਕੰਸੈਂਟਰੇਟ ਵੇ ਤਿਆਰ। ਫਿਰ ਇੱਕ ਵੇ ਪ੍ਰੋਟੀਨ ਬਣਦਾ ਖਾਣ ਦੇ ਲਈ ਡਰਾਈ ਫਾਰਮ। ਫਿਰ ਵੇ ਪ੍ਰੋਟੀਨ ਹਾਈ ਉਹ ਆਈਸੋਲੇਟ ਬਣਦਾ। ਉਸ ਤੋਂ ਅੱਗੇ ਉਹਦੀ ਇੱਕ ਫਾਰਮ ਹੁੰਦੀ ਹੈ ਵੇ ਪ੍ਰੋਟੀਨ ਹਾਈਡਰੋਲਾਈਜ਼। ਉਹ ਕਿਹਨਾਂ ਵਾਸਤੇ ਹੁੰਦਾ ਹੈ? ਉਹ ਉਹਨਾਂ ਵਾਸਤੇ ਹੁੰਦਾ ਹੈ ਜਿਨ੍ਹਾਂ ਦਾ ਡਾਈਜੈਸ਼ਨ ਸਿਸਟਮ ਬਹੁਤਾ ਬੈਟਰ ਨਹੀਂ ਜਾਂ ਬਹੁਤ ਜਲਦੀ ਪਚਾਉਣਾ ਚਾਹੁੰਦੇ ਨੇ, ਠੀਕ ਹੈ। ਤੇ ਇਹਦੇ ਪਿੱਛੇ ਬੜਾ ਵੱਡਾ ਸੱਚ ਇਹ ਵੀ ਹੈ ਕਿ ਇਹਨਾਂ ਦੇ ਵਿੱਚ ਫਲੇਵਰਾਈਜੇਸ਼ਨ ਮਿਕਸ ਹੁੰਦੀ ਹੈ, ਇਹਨਾਂ ਦੇ ਵਿੱਚ ਕਲਰਸ ਹੁੰਦੇ ਨੇ, ਇਹਨਾਂ ਦੇ ਵਿੱਚ ਜਿਹੜਾ ਪਾਇਆ ਜਾਂਦਾ ਪ੍ਰਜ਼ਰਵੇਟਿਵ ਵੀ ਐਡ ਆਨ ਹੁੰਦੇ ਨੇ। ਤੇ ਆਪਾਂ ਇਹ ਗੱਲ ਤੋਂ ਨਹੀਂ ਮੁੱਕਰ ਸਕਦੇ ਕਿ ਅੱਜ ਦੀ ਡੇਟ 'ਚ ਪ੍ਰਜ਼ਰਵੇਟਿਵ ਹਰ ਚੀਜ਼ ਦੇ ਵਿੱਚ ਨੇ। ਇੱਕ ਬੇਕਰੀ ਵਾਲਾ ਕੇਕ ਦੇਖ ਲਓ, ਉਹਦੇ 'ਚ ਵੀ ਨੇ, ਠੀਕ ਹੈ। ਇੱਕ ਤੁਸੀਂ ਬਿਸਕਟ ਦੇਖ ਲਓ ਬਾਹਰੋਂ ਬੇਕਰੀ ਤੋਂ ਲੈ ਕੇ। ਮੈਂ ਕਿਸੇ ਨੂੰ ਪਰਸਨਲ ਤੇ ਨਹੀਂ ਆ ਰਿਹਾ, ਮੈਂ ਕਿਸੇ ਦੇ ਕੰਮ ਤੇ ਨਹੀਂ ਉਂਗਲੀ ਉਠਾ ਰਿਹਾ, ਪਰ ਮੈਂ ਸੱਚ ਦੱਸ ਰਿਹਾ ਜੋ ਅੱਜ ਕੱਲ ਹੈ। ਪਰ ਆਪਾਂ ਉਹ ਚੀਜ਼ ਵੱਲ ਧਿਆਨ ਨਹੀਂ ਦੇ ਰਹੇ, ਆਪਾਂ ਨਿਰਾਪੁਰਾ ਇਦਾਂ ਹੀ ਬੋਲਦੇ ਨੇ ਕਿ ਆਹ ਚੀਜ਼ ਗਲਤ ਹੈ। ਹੁਣ ਬ੍ਰੈਡ ਲਾ ਲਈਏ।